Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਤ ਗੁਰੂ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਰੱਬੀ ਏਕਤਾ ਤੇ ਮਨੁੱਖੀ ਭਾਈਚਾਰੇ ਦਾ ਸੰਦੇਸ਼ ਦਿੰਦੇ ਹੋਏ ਇੱਕ ਐਸੀ ਸਮਾਜਿਕ ਵਿਵਸਥਾ ਦੀ ਸਿਰਜਣਾ ਕੀਤੀ ਜਿੱਥੇ ਹੱਕ, ਸੱਚ, ਨੇਕੀ, ਇਨਸਾਫ, ਪ੍ਰੇਮ ਪਿਆਰ, ਅਮਨ ਸ਼ਾਂਤੀ ਆਦਿ ਦੀਆਂ ਉੱਚੀਆਂ ਸੁੱਚੀਆਂ ਇਖਲਾਕੀ ਕਦਰਾਂ ਕੀਮਤਾਂ ਲੋਕਾਂ ਦੇ ਜੀਵਨ ਦਾ ਸਰਸਾਰ ਹੋਣ। ਗੁਰੂ ਸਾਹਿਬ ਦੇ ਇਲਾਹੀ ਸੰਦੇਸ਼ ਉੱਪਰ ਅਮਲ ਦੇ ਵਿੱਚੋਂ ਕਈ ਐਸੇ ਆਦਰਸ਼ ਮਨੁੱਖ ਪੈਦਾ ਹੋਏ ਜਿਨ੍ਹਾਂ ਨੂੰ ਸਚਿਆਰ, ਗੁਰਮੁਖ, ਗੁਰਸਿੱਖ, ਬ੍ਰਹਮ ਗਿਆਨੀ ਆਦਿ ਦੀ ਉੱਚੀ ਪਦਵੀ ਪ੍ਰਾਪਤ ਹੈ। ਜਿੱਥੇ ਇਹਨਾਂ ਲੋਕਾਂ ਦੀ ਰੂਹਾਨੀ ਤੌਰ ਤੇ ਲਿਵ ਉਸ ਅਕਾਲ ਪੁਰਖ ਨਾਲ ਲੱਗੀ ਹੋਈ ਸੀ, ਉੱਥੇ ਸਮਕਾਲੀ ਸਮਾਜ ਨੂੰ ਦਰਪੇਸ਼ ਸੰਕਟ ਪ੍ਰਤੀ ਮਿਲ ਗੋਭਾ ਰੁਖ ਅਖਤਿਆਰ ਨਹੀਂ ਸੀ ਕੀਤਾ। ਇਹਨਾਂ ਮਹਾਂਪੁਰਖਾਂ ਨੇ ਆਪਣੇ ਜੀਵਨ ਜਾਂਚ ਰਾਹੀਂ ਉੱਤਮ ਆਦਰਸ਼ ਤੇ ਮਿਸਾਲਾਂ ਕਾਇਮ ਕੀਤੀਆਂ, ਅਣਖ ਤੇ ਸਵੈਮਾਨ ਨਾਲ ਜਿਉਣ ਦਾ ਸਬਕ ਪੜ੍ਹਿਆ ਤੇ ਨਾਲ ਪੜ੍ਹਾਇਆ। ਬਦੀ ਦੀਆਂ ਤਾਕਤਾਂ ਨਾਲ ਸਮਝੌਤਾ ਨਹੀਂ ਬਲਕਿ ਸੰਘਰਸ਼ ਦੀ ਆਵਾਜ਼ ਨੂੰ ਬੁਲੰਦ ਕੀਤਾ। ਬਦੀ ਦੇ ਪਸਾਰ ਨੂੰ ਰੋਕਣ ਤੇ ਮਾਨਵੀ ਕਦਰਾਂ ਕੀਮਤਾਂ ਦੀ ਰੱਖਿਆ ਲਈ ਢਾਲ ਵੀ ਬਣੇ। ਭਗਤੀ ਤੇ ਸ਼ਕਤੀ ਦੇ ਸੁਮੇਲ ਵਿੱਚੋਂ ਕਈ ਅਜਿਹੇ ਸੰਤ ਸਿਪਾਹੀ ਇਤਿਹਾਸ ਵਿੱਚ ਪ੍ਰਗਟ ਹੋਏ ਜਿਨ੍ਹਾਂ ਨੇ ਸੇਵਾ, ਸਬਰ ਅਤੇ ਸਿਦਕ ਦੇ ਨਾਲ ਸਿਰੜ, ਕੁਰਬਾਨੀ, ਬਹਾਦਰੀ ਤੇ ਕੁਸ਼ਲਤਾ ਦੇ ਅਜਿਹੇ ਅਸਧਾਰਨ ਕਾਰਨਾਮੇ ਸਰੰਜਾਮ ਦਿੱਤੇ ਜਿਨ੍ਹਾਂ ਦੀ ਮਿਸਾਲ ਸੰਸਾਰ ਦੇ ਇਤਿਹਾਸ ਵਿੱਚ ਹੋਰ ਕਿਧਰੇ ਨਹੀਂ ਮਿਲਦੀ। ਇਹਨਾਂ ਮਹਾਂਪੁਰਖਾਂ ਦੇ ਕਾਰਨਾਮਿਆਂ ਤੇ ਪ੍ਰਾਪਤੀਆਂ Sikh ਸਿਮਰਤੀ ਦੀ ਅਭੁੱਲ ਯਾਦ ਹਨ, ਸਿੱਖਾਂ ਦੇ ਗੌਰਵਮਈ ਵਿਰਸੇ ਦਾ ਮੂਲ ਖਜ਼ਾਨਾ ਹਨ। ਪਰ ਅਫਸੋਸ ਕਿ ਇਹਨਾਂ ਇਤਿਹਾਸ ਦੇ ਪੰਨਿਆਂ ਉੱਪਰ ਇਹਨਾਂ ਦੇ ਕਰਤੱਵ ਅੱਧੇ ਅਧੂਰੇ ਅੰਕਿਤ ਹੋਣ ਕਾਰਨ ਇਤਿਹਾਸ ਦੇ ਨਾਲ ਇਨਸਾਫ ਨਹੀਂ ਕਰ ਸਕੇ। ਅੱਜ ਇਸ ਇਤਿਹਾਸ ਦੇ ਵਿੱਚੋਂ ਉਸ ਮਹਾਨ ਸ਼ਖਸੀਅਤ ਦੇ ਜੀਵਨ ਨੂੰ ਤੁਹਾਡੇ ਰੂਬਰੂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਿਨ੍ਹਾਂ ਨੂੰ Giani Ditt Singh ਭਾਵ ਪੰਥ ਰਤਨ Giani Ditt Singh ਕਿਹਾ ਜਾਂਦਾ ਹੈ। ਕੌਣ ਸਨ ਪੰਥ ਰਤਨ Giani Ditt Singh? ਕੀ ਦੇਣ ਹੈ ਇਤਿਹਾਸ ਵਿੱਚ Giani Ditt Singh ਦੀ? ਇੱਕ ਸਮਾਂ ਉਹ ਵੀ ਆਇਆ ਜਦੋਂ ਸਿੱਖ ਪੰਥ ਨੂੰ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ। ਜਦੋਂ ਉੱਨੀਵੀਂ ਸਦੀ ਦੇ ਦੂਜੇ ਅੱਧ ਵਿੱਚ ਇੰਗਲੈਂਡ ਦੀਆਂ ਅਖਬਾਰਾਂ ਦੇ ਵਿੱਚ ਖਬਰ ਛਪੀ ਸੀ ਕਿ ਸਿੱਖ ਕੌਮ ਹੁਣ ਖਤਮ ਹੋ ਰਹੀ ਹੈ ਤੇ ਆਉਣ ਵਾਲੇ ਪੱਚੀ ਸਾਲਾਂ ਦੇ ਵਿੱਚ ਜੇਕਰ ਕੋਈ ਵੀ ਸਿੱਖਾਂ ਦੇ ਦਰਸ਼ਨ ਕਰਨਾ ਚਾਹੁੰਦਾ ਹੈ ਤਾਂ ਉਸ ਨੂੰ ਅਜਾਇਬ ਘਰ ਵਿੱਚ ਸਿੱਖਾਂ ਦੀਆਂ ਕੇਵਲ ਫੋਟੋਆਂ ਹੀ ਮਿਲਣਗੀਆਂ। ਉਹਨਾਂ ਦੇ ਮਨਾਂ ਵਿੱਚ ਅਜਿਹਾ ਖਿਆਲ ਆਉਣਾ ਸੁਭਾਵਿਕ ਸੀ ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਸਿੱਖਾਂ ਦੀ ਗਿਣਤੀ ਲਗਭਗ ਇੱਕ ਕਰੋੜ ਦੇ ਬਰਾਬਰ ਸੀ। ਉਹ ਗਿਣਤੀ ਸੰਨ ਅਠਾਰਾਂ ਸੌ ਇਕਾਹਠ ਦੀ ਮਰਦਮਸ਼ੁਮਾਰੀ ਦੇ ਅੰਕੜਿਆਂ ਮੁਤਾਬਕ ਇਹ ਘਟ ਕੇ ਕੇਵਲ ਤੇ ਕੇਵਲ ਅਠਾਰਾਂ ਲੱਖ ਰਹਿ ਗਈ ਸੀ। ਪਰ ਅੰਗਰੇਜ਼ਾਂ ਨੂੰ ਕੀ ਪਤਾ ਸੀ, ਜਿਹੜੀ ਕੌਮ ਬਾਰੇ ਉਹ ਇਹ ਬਿਆਨਬਾਜ਼ੀ ਅਤੇ ਭਵਿੱਖਬਾਣੀ ਕਰ ਰਹੇ ਨੇ, ਉਸੇ ਕੌਮ ਨੇ ਕੁਝ ਵਰ੍ਹਿਆਂ ਬਾਅਦ ਉਹਨਾਂ ਦਾ ਤਖਤਾ ਪਲਟ ਦੇਣਾ ਹੈ। ਅੰਗਰੇਜ਼ਾਂ ਨੂੰ ਐਸੀ ਸਖਤ ਟੱਕਰ ਦੇਣੀ ਹੈ ਜਿਸ ਨਾਲ ਕਿ ਉਹਨਾਂ ਦੀ ਹਕੂਮਤ ਦਾ ਬਿਸਤਰਾ ਹੀ ਗੋਲ ਹੋ ਜਾਵੇਗਾ। ਅੰਗਰੇਜ਼ਾਂ ਨੂੰ ਦਿੱਤੀ ਗਈ ਇਸ ਸਖਤ ਟੱਕਰ ਦੀ ਉਸ ਮਹਾਨ ਕ੍ਰਾਂਤੀਕਾਰੀ ਸਿੱਖ ਜਾਗਰਤੀ ਲਹਿਰ ਦੇ ਮਹਾਨ ਹੀਰੋ ਸਨ ਪੰਥ ਰਤਨ Giani Ditt Singh Ji, ਜਿਨ੍ਹਾਂ ਨੇ ਸਿੰਘ ਸਭਾ ਲਹਿਰ ਦੇ ਰਾਹੀਂ ਕੌਮ ਦੇ ਵਿੱਚ ਇੱਕ ਨਵੀਂ ਜਾਗਰਤੀ ਪੈਦਾ ਕੀਤੀ।
Giani Ditt Singh Ji ਦਾ ਜਨਮ ਪਟਿਆਲਾ ਰਿਆਸਤ ਦੇ ਮਸ਼ਹੂਰ ਪਿੰਡ ਨੰਦਗੜ੍ਹ ਕਲੋੜ ਵਿਖੇ ਬਾਬਾ ਦੀਵਾਨ ਸਿੰਘ ਅਤੇ ਮਾਤਾ ਰਾਮ ਕੌਰ ਜੀ ਦੇ ਘਰ ਹੋਇਆ। ਇਹ ਪਿੰਡ ਅੱਜ ਕੱਲ੍ਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਪੈਂਦਾ ਹੈ। ਜਨਮ ਸਮੇਂ ਮਾਂ-ਬਾਪ ਨੇ ਨਾਮ ਰੱਖਿਆ ਸੀ ਦਿੱਤਾ ਰਾਮ, ਜਿਹੜਾ ਕਿ ਹੌਲੀ-ਹੌਲੀ Giani Ditt Singh ਹੋ ਨਿਬੜਿਆ। Giani Ditt Singh Ji ਦਾ ਸਿੱਖੀ ਪ੍ਰਚਾਰ ਦਾ ਸਫ਼ਰ ਉਦੋਂ ਆਰੰਭ ਹੋਇਆ ਜਦੋਂ ਕੇਵਲ ਨੌ ਸਾਲ ਦੀ ਉਮਰ ਦੇ ਵਿੱਚ ਉਹਨਾਂ ਦੇ ਪਿਤਾ ਜੀ ਨੇ ਵਰਤੇ ਹੋਏ ਮੀਂਹ ਵਿੱਚ ਇਹ ਆਖ ਕੇ ਉਹਨਾਂ ਨੂੰ ਘਰੋਂ ਕੱਢ ਦਿੱਤਾ ਤੇ ਆਖਿਆ, ਜਾ ਮੇਰੇ ਪਿੱਛੇ ਕਿਉਂ ਫਿਰਦਾ ਹੈ, ਤੂੰ ਵੀ ਬ੍ਰਹਮ ਹੈ ਤੇ ਮੈਂ ਵੀ ਬ੍ਰਹਮ ਹਾਂ, ਬ੍ਰਹਿਮੰਡ ਤੇਰਾ ਹੈ, ਜਾ ਕੇ ਇਹਦੀ ਸੰਭਾਲ ਕਰ। ਘਰੋਂ ਨਿਕਲਣ ਤੋਂ ਬਾਅਦ Giani Ditt Singh Ji ਪਿੰਡ ਤਿਉੜ ਵਿਖੇ ਗੁਲਾਬਦਾਸੀਆਂ ਦੇ ਇੱਕ ਮਸ਼ਹੂਰ ਡੇਰੇ ਦੇ ਵਿੱਚ ਪਹੁੰਚੇ। ਅਠਾਰਾਂ ਸਾਲ ਦੀ ਉਮਰ ਤੱਕ ਉਹਨਾਂ ਨੇ ਬਹੁਤ ਸਾਰਾ ਗਿਆਨ ਪ੍ਰਾਪਤ ਕੀਤਾ। ਇਸੇ ਸਦਕੇ ਉਹ ਡੇਰੇ ਵਿੱਚ ਆਉਣ ਵਾਲੇ ਹਰ ਉਮਰ ਦੇ ਸਾਧੂਆਂ ਦੇ ਨਾਲ ਵਿਚਾਰ ਚਰਚਾ ਵੀ ਕਰਦੇ ਤੇ ਬਹਿਸਾਂ ਦੇ ਵਿੱਚ ਭਾਗ ਵੀ ਲੈਂਦੇ। ਪੰਜਾਬੀ, ਹਿੰਦੀ, ਸੰਸਕ੍ਰਿਤ, ਅਰਬੀ, ਫਾਰਸੀ, ਉਰਦੂ ਤੇ ਅੰਗਰੇਜ਼ੀ ਵਰਗੀਆਂ ਭਾਸ਼ਾਵਾਂ ਦਾ ਚੰਗਾ ਅਧਿਐਨ ਕਰ ਚੁੱਕੇ ਸਨ। ਇਸੇ ਅਧਿਐਨ ਦੇ ਸਦਕਾ Giani Ditt Singh Ji ਨੇ ਲਾਗਲੇ ਪਿੰਡਾਂ ਦੇ ਵਿੱਚ ਪ੍ਰਚਾਰ ਤੇ ਵੀ ਜਾਣ ਲੱਗ ਪਏ। ਉਸ ਸਮੇਂ Giani Ditt Singh Ji ਇੱਕ ਐਸੇ ਇਕਲੌਤੇ ਕੌਮੀ ਜਜ਼ਬੇ ਨਾਲ ਭਰਪੂਰ ਵਿਦਵਾਨ ਸਨ, ਜਿਨ੍ਹਾਂ ਨੇ ਸਿੱਖੀ ਉੱਪਰ ਵਾਰ-ਵਾਰ ਵਿਚਾਰਧਾਰਕ ਹਮਲੇ ਕਰ ਰਹੇ ਕਿ ਸਿੱਖਾਂ ਤੇ ਸਿੱਖੀ ਨੂੰ ਖੁੱਲ੍ਹੀ ਚੁਣੌਤੀ ਦੇਣ ਵਾਲੇ ਆਰੀਆ ਸਮਾਜ ਦੇ ਮੋਢੀ ਸਵਾਮੀ ਦਇਆਨੰਦ ਜੀ ਨੂੰ ਬਹਿਸਾਂ ਲਈ ਵੰਗਾਰਿਆ ਅਤੇ ਆਪਣੀ ਸਿਆਣਪ ਭਰੀ ਨੀਤੀ ਦੇ ਨਾਲ ਐਸੇ ਵਿਦਵਾਨ ਨੂੰ ਇੱਕ ਜਾਂ ਦੋ ਵਾਰ ਨਹੀਂ ਸਗੋਂ ਤਿੰਨ ਵਾਰ ਬਹਿਸਾਂ ਦੇ ਵਿੱਚ ਹਰਾ ਕੇ ਕੌਮ ਦੀ ਪਿੱਠ ਲੱਗਣ ਤੋਂ ਬਚਾ ਲਿਆ। Giani Ditt Singh Ji ਦੀ ਸ਼ੇਰਾਂ ਵਰਗੀ ਵਿਦਵਾਨੀ ਦੀ ਦਿਹਾੜ ਦਾ ਹੀ ਨਤੀਜਾ ਨਿਕਲਿਆ ਕਿ ਸਵਾਮੀ ਦਇਆਨੰਦ ਸਮੇਤ ਸਿੱਖੀ ਨੂੰ ਵੰਗਾਰਨ ਵਾਲੇ ਐਸੇ ਹੋਰ ਵੀ ਕਈ ਲੋਕਾਂ ਦਾ ਮੂੰਹ ਸਦਾ ਸਦਾ ਲਈ ਬੰਦ ਹੋ ਗਿਆ। ਸਿੱਖ ਕੌਮ ਦੀਆਂ ਮਾਨਮੱਤੀ ਸ਼ਖਸੀਅਤਾਂ ਦੇ ਵਿੱਚੋਂ Giani Ditt Singh Ji ਸਭ ਤੋਂ ਮੋਹਰੀ ਕਤਾਰ ਦੇ ਵਿੱਚ ਆਉਂਦੇ ਹਨ। Giani Ditt Singh Ji ਆਪਣੇ ਸਮੇਂ ਦੇ ਉਹ ਮਹਾਨ ਸੂਰਮੇ ਹੋਏ ਹਨ, ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਨੂੰ ਮੁੱਖ ਰੱਖਦਿਆਂ ਮੱਸੇ ਰੰਗੜ ਵਾਂਗੂ ਦਰਬਾਰ ਸਾਹਿਬ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਗੱਦੇ ਲਾ ਕੇ ਬੈਠਣ ਵਾਲੇ ਬਾਬਾ ਖੇਮ ਸਿੰਘ ਬੇਦੀ ਦੇ ਥੱਲਿਓਂ ਗੱਦਾ ਕੱਢ ਕੇ ਭਰੇ ਦੀਵਾਨ ਵਿੱਚ ਸਭ ਦੇ ਸਾਹਮਣੇ ਬਾਹਰ ਸੁੱਟ ਦਿੱਤਾ। ਐਸੀ ਜੁਰਅਤ ਕੋਈ ਅਣਖੀਲਾ ਸੂਰਮਾ ਹੀ ਕਰ ਸਕਦਾ ਹੈ। Giani Ditt Singh Ji ਨੇ ਹਰਮੰਦਰ ਸਾਹਿਬ ਦੀ ਪਰਿਕਰਮਾ ਦੇ ਵਿੱਚੋਂ ਅਨਮਤੀ ਦੀਆਂ ਮੂਰਤੀਆਂ ਬਾਹਰ ਕਢਵਾ ਦਿੱਤੀਆਂ। ਬਚਨ ਕੇ ਬਲੀ ਇਸ ਮਹਾਨ ਸੂਰਮੇ ਦੇ ਮਹਾਨ ਕਾਰਨਾਮਿਆਂ ਕਰਕੇ ਹੀ ਅੱਜ ਸਾਡੇ ਸਿਰਾਂ ਤੇ ਪੱਗਾਂ ਸ਼ੋਭਦੀਆਂ ਨੇ। ਇਤਿਹਾਸ ਨੂੰ ਜਦੋਂ ਗਹੁ ਨਾਲ ਵਾਚਾਂਗੇ ਤੇ ਪਤਾ ਲੱਗਦਾ ਜਦੋਂ ਸਿੱਖ ਪਰਿਵਾਰਾਂ ਦੇ ਚਾਰ ਮੁੰਡਿਆਂ ਨੇ ਆਪਣੇ ਆਪ ਨੂੰ ਈਸਾਈ ਬਣਨ ਦਾ ਐਲਾਨ ਕਰ ਦਿੱਤਾ ਤਾਂ ਉਸ ਵੇਲੇ Giani Ditt Singh Ji ਨੇ ਸਿਰਫ ਉਹਨਾਂ ਚਾਰ ਸਿੱਖ ਮੁੰਡਿਆਂ ਨੂੰ ਹੀ ਨਹੀਂ ਈਸਾਈ ਬਣਨ ਤੋਂ ਰੋਕਿਆ, ਬਲਕਿ ਪ੍ਰੋਫੈਸਰ ਗੁਰਮੁਖ ਸਿੰਘ ਜੀ ਦੇ ਨਾਲ ਮਿਲ ਕੇ ਐਸੀ ਸਿੰਘ ਸਭਾ ਲਹਿਰ ਚਲਾਈ ਜਿਸ ਨੇ ਸਿੱਖ ਧਰਮ ਨੂੰ ਆਪਣੀਆਂ ਲੀਹਾਂ ਤੇ ਮੁੜ ਖੜਾ ਕਰ ਦਿੱਤਾ। ਉਹਨਾਂ ਨੇ ਸਦਾ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਪ੍ਰਦਾਨ ਕਰਕੇ ਵਹਿਮਾਂ ਭਰਮਾਂ, ਸਿੱਖ ਸਮਾਜ ਵਿੱਚ ਫੈਲੀਆਂ ਕੁਰੀਤੀਆਂ, ਵਿਰੋਧੀਆਂ ਨੂੰ ਹਮਲਿਆਂ ਦੇ ਜਵਾਬ, ਲਿਟਰੇਚਰ ਦੀ ਘਾਟ ਅਤੇ ਖੁਦ ਨਾ ਪੜ੍ਹਨ ਦੀਆਂ ਆਦਤਾਂ ਵਰਗੀਆਂ ਬਿਮਾਰੀਆਂ ਨਾਲ ਖੁੱਲ੍ਹਮ ਖੁੱਲ੍ਹੀ ਲੜਾਈ ਲੜੀ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਖਸ਼ੇ ਬਲ ਸਦਕਾ ਅੰਤ ਉਹ ਜੇਤੂ ਹੋ ਨਿਬੜੇ।
ਪੰਜਾਬੀ ਸਾਹਿਤ ਇੱਕ ਬਹੁਤ ਵੱਡੀ ਸੇਵਾ ਕਰਦੇ ਹੋਏ ਉਹਨਾਂ ਨੇ ਆਪਣੀ ਇਕਵੰਜਾ ਸਾਲ ਦੀ ਉਮਰ ਵਿੱਚ ਹੀ ਬਹੱਤਰ ਕਿਤਾਬਾਂ ਲਿਖੀਆਂ। ਉਹਨਾਂ ਨੇ ਆਪਣੀ ਹਿੰਮਤ ਦੇ ਨਾਲ ਕੌਮ ਦੇ ਵਿੱਚ ਜਾਗਰਤੀ ਪੈਦਾ ਕਰਕੇ ਅੰਮ੍ਰਿਤਸਰ ਸਾਹਿਬ ਵਿਖੇ ਕੌਮੀ ਕਾਲਜ ਖੋਲ੍ਹਣ ਲਈ ਫੈਸਲਾ ਕੀਤਾ ਅਤੇ ਇਸ ਦੀ ਉਸਾਰੀ ਲਈ ਚੰਦਾ ਇਕੱਠਾ ਕਰਨ ਲਈ ਖੁਦ ਝੋਲੀ ਅੱਡ ਕੇ ਅਮੀਰ ਸਿੱਖਾਂ ਤੱਕ ਪਹੁੰਚ ਕੀਤੀ। ਸਮਾਂ ਇਹ ਵੀ ਦੱਸਦਾ ਕਿ ਦਿਆਲ ਸਿੰਘ ਮਜੀਠੀਆ ਦੇ ਕੋਲ ਜਦੋਂ ਚੰਦਾ ਮੰਗਣ ਵਾਸਤੇ ਗਏ ਤਾਂ ਦਿਆਲ ਸਿੰਘ ਮਜੀਠੀਆ ਨੇ ਇਹ ਪੇਸ਼ਕਸ਼ ਕੀਤੀ ਕਿ ਕਾਲਜ ਦਾ ਸਾਰਾ ਖਰਚਾ ਮੈਂ ਕਰਾਂਗਾ, ਪਰ ਕਾਲਜ ਦਾ ਨਾਮ ਮੇਰੇ ਨਾਮ ਤੇ ਰੱਖਿਆ ਜਾਵੇ। ਤਾਂ Giani Ditt Singh Ji ਐਸੇ ਦਲੇਰ ਮਰਦ ਯੋਧੇ ਸਨ ਜਿਨ੍ਹਾਂ ਨੇ ਉਸ ਸਮੇਂ ਕੋਰੀ ਨਾਂਹ ਕਰ ਦਿੱਤੀ ਅਤੇ ਕੌਮੀ ਦਰਦ ਨੂੰ ਦੇਖਦਿਆਂ ਹੋਇਆਂ ਦਸਵੰਧ ਨਾਲ ਉਹ ਕਾਲਜ ਉਸਾਰ ਕੇ ਕੌਮ ਦੀ ਝੋਲੀ ਪਾਉਣ ਦਾ ਫੈਸਲਾ ਕੀਤਾ, ਜਿਸ ਨੂੰ ਅੱਜ ਅਸੀਂ ਖਾਲਸਾ ਕਾਲਜ ਅੰਮ੍ਰਿਤਸਰ ਦੇ ਨਾਮ ਨਾਲ ਜਾਣਦੇ ਹਾਂ। Giani Ditt Singh Ji ਖਾਲਸਾ ਕਾਲਜ ਦੇ ਸਾਰੀ ਉਮਰ ਮੈਂਬਰ ਰਹੇ। ਉਹਨਾਂ ਦੇ ਨਾਮ ਤੇ ਹਰ ਸਾਲ ਉੱਥੇ ਪੜ੍ਹਨ ਵਾਲੇ ਹੁਸ਼ਿਆਰ ਵਿਦਿਆਰਥੀਆਂ ਨੂੰ Giani Ditt Singh Ji ਦੇ ਨਾਮ ਤੇ ਗੋਲਡ ਮੈਡਲ ਨਾਲ ਸਨਮਾਨਿਤ ਵੀ ਕੀਤਾ ਜਾਂਦਾ ਹੈ। Giani Ditt Singh Ji ਆਪਣੀ ਉੱਚ ਪੱਧਰੀ ਦੀ ਯੋਗਤਾ ਦੇ ਨਾਲ ਪੰਜਾਬੀ ਦੇ ਪਹਿਲੇ ਪ੍ਰੋਫੈਸਰ ਬਣੇ। ਉਹਨਾਂ ਨੇ ਪੰਜਾਬ ਯੂਨੀਵਰਸਿਟੀ ਲਾਹੌਰ ਦੇ ਗਿਆਨੀ ਦੇ ਪਹਿਲੇ ਬੈਚ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕਰਕੇ ਲਾਰਡ ਬੈਂਟਨ ਤੋਂ ਸੋਨੇ ਦੀ ਘੜੀ ਵੀ ਪ੍ਰਾਪਤ ਕੀਤੀ। Giani Ditt Singh Ji ਨੂੰ ਪੰਜਾਬੀ ਪੱਤਰਕਾਰੀ ਦਾ ਪਿਤਾਮਾ ਵੀ ਆਖਿਆ ਜਾਂਦਾ ਹੈ, ਕਿਉਂਕਿ ਉਹਨਾਂ ਨੇ ਅਠਾਰਾਂ ਸੌ ਉਨਾਸੀ ਈਸਵੀ ਦੇ ਵਿੱਚ ਪਹਿਲਾ ਗੁਰਮੁਖੀ ਅਖਬਾਰ ਸ਼ੁਰੂ ਕੀਤਾ। ਕੁਝ ਸਮੇਂ ਬਾਅਦ ਉਹਨਾਂ ਨੇ ਪ੍ਰੋਫੈਸਰ ਗੁਰਮੁਖ ਸਿੰਘ ਜੀ ਦੇ ਨਾਲ ਰਲ ਕੇ ਖਾਲਸਾ ਅਖਬਾਰ ਸ਼ੁਰੂ ਕੀਤਾ। ਇਸ ਅਖਬਾਰ ਲਈ ਕੰਮ ਕਰਦਿਆਂ ਹੋਇਆਂ ਆਪਣੀ ਲਿਖਣੀ ਰਾਹੀਂ Giani Ditt Singh Ji ਨੇ ਸਿੱਖਾਂ ਵਿੱਚ ਫੈਲੇ ਵਹਿਮ ਭਰਮ, ਅੰਧ ਵਿਸ਼ਵਾਸ, ਜਾਦੂ ਟੂਣਿਆਂ ਤੇ ਹੋਰ ਸਮਾਜਿਕ ਬਿਮਾਰੀਆਂ ਦੇ ਖਿਲਾਫ ਧੂੰਆਂਧਾਰ ਲੇਖ ਲਿਖੇ, ਜਿਨ੍ਹਾਂ ਨੂੰ ਪੜ੍ਹਨ ਦੇ ਨਾਲ ਐਸੇ ਪਖੰਡ ਤੋਂ ਟੁੱਟ ਕੇ ਲੋਕ ਸੱਚੇ ਗੁਰੂ ਸਾਹਿਬ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੁੜਦੇ ਗਏ। ਅੱਜ ਵੀ ਪੰਜਾਬ ਦੀਆਂ ਬਹੁਤਾਤ ਯੂਨੀਵਰਸਿਟੀਆਂ ਦੇ ਵਿੱਚ Giani Ditt Singh Ji ਦੇ ਨਾਮ ਤੇ ਵਿਦਿਆਰਥੀਆਂ ਨੂੰ ਐਮਫਿਲ ਅਤੇ ਪੀ ਐਚ ਡੀ ਦੀ ਡਿਗਰੀ ਕਰਵਾਈ ਜਾਂਦੀ ਹੈ। ਇਸ ਵਿੱਚ ਕੋਈ ਅਤਕਥਨੀ ਨਹੀਂ ਕਿ ਪਿਛਲੇ ਪੂਰੀ ਸਦੀ ਦੇ ਵਿੱਚ ਅਣਗੌਲੇ ਰਹੇ ਸਿੱਖ ਕੌਮ ਦੇ ਮਾਣ ਮੱਤੇ ਵਿਦਵਾਨ ਪੰਥ ਰਤਨ Giani Ditt Singh Ji ਦੀ ਅੱਜ ਫਿਰ ਸਿੱਖ ਕੌਮ ਨੂੰ ਬਹੁਤ ਵੱਡੀ ਲੋੜ ਹੈ। ਸੋ ਜ਼ਰੂਰਤ ਹੈ ਕਿ ਕੌਮ ਉਹਨਾਂ ਦੇ ਕੀਤੇ ਕਾਰਜਾਂ ਦਾ ਬਣਦਾ ਮੁੱਲ ਪਾਵੇ ਅਤੇ ਉਹਨਾਂ ਵਾਂਗ ਕੌਮੀ ਕਾਰਜਾਂ ਨੂੰ ਕਰਨ ਦੀ ਸੇਵਾ ਨਿਭਾਉਣ ਵਾਲੇ ਵਿਦਵਾਨ ਸੱਜਣਾਂ ਦਾ ਵੀ ਸਤਿਕਾਰ ਕਰੇ, ਜਿਹੜੇ ਅੱਜ ਵੀ ਪੰਥਕ ਕਾਰਜਾਂ ਦੇ ਲਈ ਆਪਣੇ ਆਪ ਨੂੰ ਸਮਰਪਿਤ ਕਰ ਰਹੇ ਨੇ। ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਸੀ ਪੰਥ ਰਤਨ Giani Ditt Singh Ji ਦੇ ਜੀਵਨ ਤੇ ਇੱਕ ਨਿਮਾਣੀ ਜਿਹੀ ਝਾਤ। ਸੋ ਕੋਸ਼ਿਸ਼ ਕਰੀਏ Giani Ditt Singh Ji Da Jivan ਪੜ੍ਹਨ ਦੀ ਕੋਸ਼ਿਸ਼ ਕਰੀਏ ਅਤੇ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਦੇ ਹੋਏ ਜੇਕਰ ਸੱਚਮੁੱਚ ਕੌਮ ਨੂੰ ਸਮਰਪਿਤ ਹੋਣਾ ਚਾਹੁੰਦੇ ਹਾਂ, ਆਪਣੀ ਜਵਾਨੀ ਆਪਣੀ ਜ਼ਿੰਦਗੀ ਨੂੰ ਸਮਰਪਿਤ ਕਰਨਾ ਚਾਹੁੰਦੇ ਹਾਂ, ਤੇ ਉਹਨਾਂ ਦੀ ਜ਼ਿੰਦਗੀ ਤੋਂ ਕੁਝ ਨਾ ਕੁਝ ਗ੍ਰਹਿਣ ਜ਼ਰੂਰ ਕਰੀਏ। ਸੋ ਇਹ ਪੀਟੀਸੀ ਦੀ ਨਿਮਾਣੀ ਜਿਹੀ ਪੇਸ਼ਕਸ਼ ਪੰਥ ਰਤਨ Giani Ditt Singh Ji ਦੇ ਜੀਵਨ ਤੇ ਇੱਕ ਨਿਮਾਣੀ ਜਿਹੀ ਝਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।